ਸ਼ਹੀਦੀ ਪਹਿਰਾ, ਇਹ ਸ਼ਬਦ ਸੁਣ ਕੇ ਦਿਲ ਦੇ ਵਿੱਚ ਇੱਕ ਅਜੀਬ ਜਿਹੀ ਸ਼ਰਧਾ ਅਤੇ ਰਹੱਸ ਜਾਗ ਪੈਂਦਾ ਹੈ। ਸ਼ਹੀਦ ਫੌਜੀ ਜਿਹੜੇ ਆਪਣੀ ਜਾਨ ਦੇਸ਼ ਦੀ ਰਾਖੀ ਲਈ ਕੁਰਬਾਨ ਕਰ ਦਿੰਦੇ ਹਨ, ਉਹ ਸਿਰਫ ਸਰੀਰਕ ਤੌਰ ਤੇ ਨਹੀਂ ਮਰਦੇ। ਉਹਨਾਂ ਦੀਆਂ ਆਤਮਾਵਾਂ, ਉਹਨਾਂ ਦਾ ਜਜ਼ਬਾ, ਉਹਨਾਂ ਦੀ ਲਗਨ ਅਤੇ ਸਮਰਪਣ ਕਈ ਵਾਰ ਉਸ ਧਰਤੀ ਦੇ ਨਾਲ ਜੁੜ ਜਾਂਦਾ ਹੈ ਜਿੱਥੇ ਉਹ ਸ਼ਹੀਦ ਹੋਏ। ਬਾਰਡਰ ਤੇ ਜਿੱਥੇ ਜੀਵਨ ਅਤੇ ਮੌਤ ਦੀ ਲਕੀਰ ਹਰ ਪਲ ਧੁੰਦਲੀ ਪੈਂਦੀ ਹੈ, ਅਜਿਹੀਆਂ ਅਧਿਆਤਮਕ ਕਹਾਣੀਆਂ ਅਕਸਰ ਸੁਣੀਆਂ ਜਾਂਦੀਆਂ ਹਨ ਤੇ ਲੋਕ ਕਹਿੰਦੇ ਹਨ ਕਿ ਸ਼ਹੀਦ ਫੌਜੀਆਂ ਦੀਆਂ ਆਤਮਾਵਾਂ ਅਜੇ ਵੀ ਉਹਨਾਂ ਚੌਂਕੀਆਂ, ਉਹਨਾਂ ਪਹਾੜੀਆਂ ਅਤੇ ਉਹਨਾਂ ਖਾਈਆਂ ਦੇ ਵਿੱਚ ਪਹਿਰੇ ਦਿੰਦੀਆਂ ਹਨ ਜਿੱਥੇ ਉਹਨਾਂ ਨੇ ਆਪਣੀਆਂ ਅਖੀਰੀ ਸਾਹਸੀ ਲੜਾਈਆਂ ਲੜੀਆਂ। ਇਹ ਪਹਿਰਾ ਸਿਰਫ ਇੱਕ ਕਹਾਣੀ ਜਾਂ ਲੋਕਧਾਰਾ ਨਹੀਂ, ਉਹ ਇਸ ਅਟੂਟ ਜਜ਼ਬੇ ਦਾ ਪ੍ਰਤੀਕ ਹੈ ਜੋ ਮੌਤ ਦੇ ਬਾਅਦ ਵੀ ਦੇਸ਼ ਦੀ ਸਰਹੱਦਾਂ ਦੀ ਰਾਖੀ ਕਰਦਾ ਹੈ। ਸਾਡੇ ਸੈਨਿਕਾਂ ਦੀਆਂ ਕੁਰਬਾਨੀਆਂ ਸਿਰਫ ਇੱਕ ਜੰਗ ਜਿੱਤਣ ਦੇ ਲਈ ਨਹੀਂ, ਸਗੋਂ ਇੱਕ ਸੁਰੱਖਿਅਤ ਭਵਿੱਖ ਦੀ ਨੀਂਹ ਰੱਖਣ ਦੇ ਲਈ ਹੁੰਦੀਆਂ ਹਨ। ਅਜਿਹੀਆਂ ਕਹਾਣੀਆਂ ਵਿੱਚ ਅਕਸਰ ਅਧਿਆਤਮਕ ਤੱਤ ਸ਼ਾਮਲ ਹੁੰਦੇ ਹਨ, ਕੋਈ ਅਜੀਬ ਆਵਾਜ਼, ਕੋਈ ਅਚਾਨਕ ਰੋਸ਼ਨੀ ਜਾਂ ਕੋਈ ਅਹਿਸਾਸ ਜੋ ਸੈਨਿਕਾਂ ਨੂੰ ਮਹਿਸੂਸ ਹੁੰਦਾ ਹੈ ਜਦੋਂ ਬਾਰਡਰ ਤੇ ਇਕੱਲੇ ਪਹਿਰਾ ਦਿੰਦੇ ਹਨ। ਤੇ ਇਹ ਸਭ ਸੁਣ ਕੇ ਇੱਕ ਸਵਾਲ ਜਾਗਦਾ ਹੈ ਕਿ ਸੱਚਮੁੱਚ ਸ਼ਹੀਦਾਂ ਦੀਆਂ ਆਤਮਾਵਾਂ ਬਾਰਡਰ ਤੇ ਰਹਿੰਦੀਆਂ ਹਨ? ਕੀ ਉਹ ਅਜੇ ਵੀ ਆਪਣੀ ਮਾਤਰ ਭੂਮੀ ਦੀ ਸੇਵਾ ਕਰਦੀਆਂ ਨੇ? ਇਹ ਇੱਕ ਐਸੇ ਸ਼ਹੀਦ ਦੀ ਅੱਜ ਆਪਾਂ ਜ਼ਿਕਰ ਕਰਦੇ ਹਾਂ ਜਿਸ ਦੀ ਆਤਮਾ ਨਾ ਸਿਰਫ ਬਾਰਡਰ ਦੇ ਰਾਹੀਂ ਸਗੋਂ ਇੱਕ ਅਜੀਬ ਅਤੇ ਅਧਿਆਤਮਕ ਘਟਨਾ ਦਾ ਹਿੱਸਾ ਬਣੀ ਜਿਸ ਨੇ Pakistan ਫੌਜ ਨੂੰ ਵੀ ਹੈਰਾਨ ਕਰ ਦਿੱਤਾ। ਪਰ ਇਸ ਤੋਂ ਪਹਿਲਾਂ ਅਸੀਂ ਕਹਾਣੀ ਸ਼ੁਰੂ ਕਰੀਏ ਤਾਂ ਆਪਾਂ ਗੱਲ ਕਰਦੇ ਹਾਂ ਭਾਰਤ Pakistan ਦੇ ਮੌਜੂਦਾ ਹਾਲਾਤ ਦੇ ਬਾਰੇ ਕਿ ਇਸ ਹਾਲਾਤ ਦੇ ਵਿੱਚ ਕਿਵੇਂ ਉਸ ਸ਼ਹੀਦ ਫੌਜੀ ਦਾ ਪਹਿਰਾ ਲੱਗਿਆ। ਬਣੇ ਰਹੋ video ਦੇ ਅੰਤ ਤੱਕ, ਕੱਲੀ ਕੱਲੀ ਗੱਲ ਤੋਂ ਤੁਹਾਨੂੰ ਰੂਬਰੂ ਕਰਵਾਉਣੇ ਹਾਂ। ਜੇਕਰ ਤੁਸੀਂ ਸਾਡੇ ਚੈਨਲ ਦੇ ਉੱਪਰ ਨਵੇਂ ਹੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਲੱਗਦੇ ਬੈਲ ਆਈਕਨ ਨੂੰ ਦਬਾ ਦਿਓ ਤਾਂ ਜੋ ਆਉਣ ਵਾਲੀ video ਦੀ ਨੋਟੀਫਿਕੇਸ਼ਨ ਹੈ ਬੜੀ ਆਸਾਨੀ ਨਾਲ ਤੁਹਾਡੇ ਤੱਕ ਪਹੁੰਚ ਜਾਵੇ, ਤੇ ਨਾਲ ਦੀ ਨਾਲ ਇਸ video ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ ਤਾਂ ਜੋ ਇਦਾਂ ਦੀ ਜਾਣਕਾਰੀ ਹੈ ਇਸ ਤੋਂ ਕੋਈ ਵਾਂਝਾ ਨਾ ਰਹਿ ਜਾਵੇ। ਜ਼ਿਆਦਾ ਦੇਰ ਨਾ ਲੈਂਦੇ ਹੋਏ ਗੱਲ ਕਰਦੇ ਹਾਂ ਅੱਜ ਦੇ ਇਸ ਵਿਸ਼ੇ ਦੇ ਉੱਪਰ। ਉਸ ਸ਼ਹੀਦ ਫੌਜੀ ਦਾ ਪਹਿਰਾ, ਉਸ ਨੂੰ ਜੇਕਰ ਤੁਸੀਂ ਸੁਣੋਗੇ ਤਾਂ ਤੁਹਾਡੇ ਰੌਂਗਟੇ ਖੜੇ ਹੋ ਜਾਣਗੇ। ਮਈ ਦੋ ਹਜ਼ਾਰ ਪੱਚੀ ਵਿੱਚ ਭਾਰਤ ਅਤੇ Pakistan ਦੇ ਸੰਬੰਧ ਅਜੇ ਵੀ ਤਣਾਅਪੂਰਨ ਹਨ। ਸਰਹੱਦ ਤੇ ਸਮੇਂ-ਸਮੇਂ ਤੇ ਗੋਲੀਬਾਰੀ, ਸੀਜ਼ ਫਾਇਰ ਦੀ ਉਲੰਘਣਾ ਅਤੇ ਅੱਤਵਾਦੀ ਘੁਸਪੈਠ ਦੀਆਂ ਘਟਨਾਵਾਂ ਜਾਰੀ ਹਨ। ਜੰਮੂ ਕਸ਼ਮੀਰ, ਖਾਸ ਕਰਕੇ ਲਾਈਨ ਆਫ ਕੰਟਰੋਲ ਅਤੇ ਅੰਤਰਰਾਸ਼ਟਰੀ ਸਰਹੱਦ ਤੇ ਸਥਿਤੀ ਅਕਸਰ ਨਾਜ਼ੁਕ ਰਹਿੰਦੀ ਹੈ। ਦੋਵੇਂ ਦੇਸ਼ਾਂ ਦੀਆਂ ਫੌਜਾਂ ਸਰਹੱਦ ਤੇ ਪੂਰੀ ਚੌਕਸੀ ਨਾਲ ਤਾਇਨਾਤ ਨੇ। ਭਾਰਤੀ ਸੈਨਾ ਦੀਆਂ ਅਤੀ ਆਧੁਨਿਕ ਸੁਰੱਖਿਆ ਪ੍ਰਣਾਲੀ ਅਤੇ ਡਰੋਨ ਨਿਗਰਾਨੀ ਨੇ ਸਰਹੱਦੀ ਸੁਰੱਖਿਆ ਨੂੰ ਮਜ਼ਬੂਤ ਕੀਤਾ ਹੈ, ਪਰ Pakistan ਵੱਲੋਂ ਅਕਸਰ ਭੜਕਾਹਟ ਵਾਲੀਆਂ ਕਾਰਵਾਈਆਂ ਕੀਤੀਆਂ ਜਾਂਦੀਆਂ ਹਨ ਤੇ ਇਸ ਦੇ ਨਾਲ ਹੀ ਸਥਾਨਕ ਲੋਕਾਂ ਅਤੇ ਸੈਨਿਕਾਂ ਵਿੱਚ ਸ਼ਹੀਦੀ ਪਹਿਰੇ ਦੀਆਂ ਕਹਾਣੀਆਂ ਅੱਜ ਵੀ ਜਿੰਦਾ ਨੇ। ਜੰਮੂ ਕਸ਼ਮੀਰ ਦੇ ਪਹਾੜੀ ਇਲਾਕਿਆਂ ਵਿੱਚ ਸੈਨਿਕ ਅਕਸਰ ਅਜੀਬ ਅਨੁਭਵਾਂ ਦੀਆਂ ਗੱਲਾਂ ਕਰਦੇ ਹਨ। ਕੋਈ ਅਚਾਨਕ ਆਈ ਠੰਡੀ ਹਵਾ, ਕੋਈ ਅਣਜਾਣੀ ਸਾਈਕਲ ਦੀ ਆਵਾਜ਼ ਜਾਂ ਕੋਈ ਅਹਿਸਾਸ ਜਿਵੇਂ ਕਿ ਉਹਨਾਂ ਦੇ ਨਾਲ ਪਹਿਰਾ ਦੇ ਰਿਹਾ ਹੋਵੇ। ਇਹ ਸਭ ਉਸ ਅਧਿਆਤਮਕ ਸ਼ਕਤੀ ਦੀ ਨਿਸ਼ਾਨੀ ਮੰਨਿਆ ਜਾਂਦਾ ਹੈ ਜੋ ਸ਼ਹੀਦ ਸੈਨਿਕਾਂ ਦੀਆਂ ਆਤਮਾਵਾਂ ਦੇ ਵਿੱਚ ਵਸਦੀ ਹੈ। ਤੇ ਅੱਜ ਆਪਾਂ ਲੈ ਕੇ ਚੱਲਦੇ ਹਾਂ ਤੁਹਾਨੂੰ ਉਸੇ ਕਹਾਣੀ ਦੇ ਵਿੱਚ ਇੱਕ ਸੱਚੀ ਘਟਨਾ ਤੋਂ ਕਿ ਇੱਕ ਸ਼ਹੀਦ ਹੋਇਆ ਫੌਜੀ ਕਿਵੇਂ ਅੱਜ ਬਾਰਡਰ ਦੇ ਉੱਪਰ ਡਿਊਟੀ ਕਰਦਾ ਹੈ। ਜੰਮੂ ਕਸ਼ਮੀਰ ਦੇ ਇੱਕ ਛੋਟੇ ਜਿਹੇ ਪਿੰਡ ਕੁਲਗਾਮ ਦੇ ਨੇੜੇ ਇੱਕ ਸਧਾਰਨ ਕਿਸਾਨ ਪਰਿਵਾਰ ਵਿੱਚ ਉੱਨੀ ਸੌ ਨੱਬੇ ਵਿੱਚ ਵੀਰ ਸਿੰਘ ਦਾ ਜਨਮ ਹੋਇਆ। ਵੀਰ ਸਿੰਘ ਦਾ ਪਿਤਾ ਸਰਦਾਰ ਜਸਵੰਤ ਸਿੰਘ ਇੱਕ ਸਾਬਕਾ ਸੈਨਿਕ ਸੀ, ਜਿਸ ਨੇ ਉੱਨੀ ਸੌ ਇਕਹੱਤਰ ਦੀ ਜੰਗ ਵਿੱਚ ਹਿੱਸਾ ਲਿਆ ਸੀ। ਜਸਵੰਤ ਸਿੰਘ ਦੀਆਂ ਜੰਗੀ ਕਹਾਣੀਆਂ ਸੁਣਦੇ ਹੋਏ ਵੀਰ ਦੇ ਦਿਲ ਵਿੱਚ ਬਚਪਨ ਤੋਂ ਹੀ ਫੌਜ ਵਿੱਚ ਜਾਣ ਦਾ ਸੁਪਨਾ ਪਲ ਰਿਹਾ ਸੀ। ਵੀਰ ਦੀ ਮਾਂ ਬੀਬੀ ਗੁਰਮੀਤ ਕੌਰ ਇੱਕ ਸ਼ਰਧਾਲੂ ਔਰਤ ਸੀ, ਜੋ ਹਰ ਸ਼ਾਮ ਗੁਰਦੁਆਰੇ ਜਾ ਕੇ ਅਰਦਾਸ ਕਰਦੀ। ਵੀਰ ਨੇ ਸਕੂਲ ਵਿੱਚ ਪੜ੍ਹਾਈ ਦੇ ਨਾਲ-ਨਾਲ ਖੇਤਾਂ ਦੇ ਵਿੱਚ ਵੀ ਹੱਥ ਵਟਾਇਆ। ਉਸ ਦੀ ਸਰੀਰਕ ਬਣਤਰ ਮਜ਼ਬੂਤ ਸੀ ਅਤੇ ਉਸ ਦਾ ਜਜ਼ਬਾ ਅਟੁੱਟ। ਅਠਾਰਾਂ ਸਾਲ ਦੀ ਉਮਰ ਵਿੱਚ ਵੀਰ ਨੇ ਭਾਰਤੀ ਸੈਨਾ ਵਿੱਚ ਭਰਤੀ ਹੋਣ ਦਾ ਫੈਸਲਾ ਕੀਤਾ। ਉਸ ਦੀ ਮਿਹਨਤ ਅਤੇ ਲਗਨ ਨੇ ਉਸ ਨੂੰ ਸਿਖਲਾਈ ਦੌਰਾਨ ਵੀ ਸਭ ਦਾ ਧਿਆਨ ਖਿੱਚਿਆ। ਦੋ ਹਜ਼ਾਰ ਦਸ ਵਿੱਚ ਵੀਰ ਸਿੰਘ ਨੂੰ ਜੰਮੂ ਕਸ਼ਮੀਰ ਦੇ ਪੁੰਛ ਸੈਕਟਰ ਵਿੱਚ ਤਾਇਨਾਤ ਕੀਤਾ ਗਿਆ, ਜਿੱਥੇ ਉਸਨੇ ਲਾਈਨ ਆਫ ਕੰਟਰੋਲ ਤੇ ਸੇਵਾ ਸ਼ੁਰੂ ਕੀਤੀ। ਸਾਲ ਦੋ ਹਜ਼ਾਰ ਚੌਦਾਂ ਦੀ ਇੱਕ ਸਰਦ ਰਾਤ ਸੀ। ਪੁੰਛ ਸੈਕਟਰ ਦੇ ਵਿੱਚ ਸਥਿਤ ਇੱਕ ਫਾਰਵਰਡ ਪੋਸਟ ਤੇ ਵੀਰ ਸਿੰਘ ਅਤੇ ਉਸ ਦੀ ਟੀਮ ਪਹਿਰਾ ਦੇ ਰਹੀ ਸੀ। ਅਚਾਨਕ ਪਾਕਿਸਤਾਨੀ ਸਰਹੱਦ ਪਾਰ ਤੋਂ ਭਾਰੀ ਗੋਲੀਬਾਰੀ ਸ਼ੁਰੂ ਹੋ ਗਈ। ਇਹ ਇੱਕ ਯੋਜਨਾਬੱਧ ਹਮਲਾ ਸੀ, ਜਿਸ ਵਿੱਚ ਅੱਤਵਾਦੀਆਂ ਨੇ ਗੁੰਡਾਗਰਦੀ ਦੀ ਕੋਸ਼ਿਸ਼ ਕੀਤੀ। ਵੀਰ ਅਤੇ ਉਸ ਦੀ ਟੀਮ ਨੇ ਬਹਾਦਰੀ ਦੇ ਨਾਲ ਸਾਰਾ ਮੋਰਚਾ ਸੰਭਾਲਿਆ। ਜੰਗ ਦੇ ਦੌਰਾਨ ਵੀਰ ਨੇ ਦੇਖਿਆ ਕਿ ਇੱਕ ਅੱਤਵਾਦੀ ਉਸ ਦੀ ਪੋਸਟ ਵੱਲ ਵਧ ਰਿਹਾ ਹੈ, ਜਿਸ ਦੇ ਹੱਥ ਵਿੱਚ ਗ੍ਰੇਨੇਡ ਸੀ। ਵੀਰ ਨੇ ਬਿਨਾਂ ਸੋਚੇ ਸਮਝੇ ਉਸ ਵੱਲ ਛਾਲ ਮਾਰੀ ਅਤੇ ਉਸ ਨੂੰ ਜ਼ਮੀਨ ਦੇ ਉੱਪਰ ਡੇਗ ਦਿੱਤਾ, ਪਰ ਇਸ ਦੌਰਾਨ ਗ੍ਰਨੇਡ ਫਟ ਗਿਆ ਅਤੇ ਵੀਰ ਸਿੰਘ ਸ਼ਹੀਦ ਹੋ ਗਿਆ। ਉਸ ਦੀ ਬਹਾਦਰੀ ਨੇ ਨਾ ਸਿਰਫ ਉਸ ਦੀ ਟੀਮ ਨੂੰ ਬਚਾਇਆ, ਸਗੋਂ ਅੱਤਵਾਦੀਆਂ ਦੇ ਮਨਸੂਬਿਆਂ ਨੂੰ ਵੀ ਨਾਕਾਮ ਕਰ ਦਿੱਤਾ। ਵੀਰ ਦੀ ਸ਼ਹਾਦਤ ਦੀ ਖਬਰ ਜਦੋਂ ਪਿੰਡ ਦੇ ਵਿੱਚ ਪਹੁੰਚੀ ਤਾਂ ਸਾਰਾ ਪਿੰਡ ਸੋਗ ਦੇ ਵਿੱਚ ਡੁੱਬ ਗਿਆ, ਪਰ ਉਸ ਦੀ ਮਾਂ ਗੁਰਮੀਤ ਕੌਰ ਨੇ ਸਿਰ ਉੱਚਾ ਕਰਕੇ ਕਿਹਾ ਕਿ ਮੇਰਾ ਪੁੱਤ ਮਰਿਆ ਨਹੀਂ, ਉਹ ਅਜੇ ਵੀ ਸਾਡੀ ਧਰਤੀ ਦੀ ਰਾਖੀ ਕਰਦਾ ਹੈ। ਜੀ ਹਾਂ, ਉਸੇ ਹੀ ਵੀਰ ਸਿੰਘ ਦੀ ਜੇਕਰ ਆਪਾਂ ਗੱਲ ਕਰੀਏ ਕਿ ਉਸਨੇ ਕਿਵੇਂ ਅੱਜ ਵੀ ਬਾਰਡਰ ਦੇ ਉੱਪਰ ਪਹਿਰਾ ਲਾ ਰੱਖਿਆ ਹੈ। ਵੀਰ ਸਿੰਘ ਦੀ ਸ਼ਹਾਦਤ ਗਾਥਾ ਸਿਰਫ ਇੱਕ ਜੰਗੀ ਕਹਾਣੀ ਨਹੀਂ ਸੀ, ਸਗੋਂ ਇੱਕ ਅਜਿਹੀ ਅਧਿਆਤਮਕ ਯਾਤਰਾ ਸੀ ਜਿਸ ਨੇ ਪੁੰਛ ਸੈਕਟਰ ਦੀ ਉਸ ਚੌਂਕੀ ਨੂੰ ਇੱਕ ਪਵਿੱਤਰ ਸਥਾਨ ਦੇ ਵਿੱਚ ਬਦਲ ਦਿੱਤਾ। ਪੰਦਰਾਂ ਦਸੰਬਰ ਦੋ ਹਜ਼ਾਰ ਚੌਵੀ ਦੀ ਉਸ ਰਹੱਸਮਈ ਰਾਤ ਨੇ ਜਦੋਂ ਪਾਕਿਸਤਾਨੀ ਫੌਜੀਆਂ ਦੀਆਂ ਬੰਦੂਕਾਂ ਆਪਣੇ ਆਪ ਵੱਜਣ ਲੱਗੀਆਂ ਸਨ, ਤਾਂ ਸਾਰੇ ਸੈਨਿਕ ਅਤੇ ਸਥਾਨਕ ਲੋਕਾਂ ਦੇ ਦਿਲਾਂ ਵਿੱਚ ਵੀਰ ਸਿੰਘ ਦੀ ਮੌਜੂਦਗੀ ਨੂੰ ਹੋਰ ਪੱਕਾ ਕਰ ਦਿੱਤਾ। ਪਰ ਇਹ ਤਾਂ ਸਿਰਫ ਸ਼ੁਰੂਆਤ ਸੀ ਕਿ ਵੀਰ ਸਿੰਘ ਦੀ ਆਤਮਾ ਨੇ ਉਸ ਤੋਂ ਬਾਅਦ ਵੀ ਕਈ ਅਜੀਬ ਅਤੇ ਭਾਵਨਾਤਮਕ ਘਟਨਾਵਾਂ ਰਾਹੀਂ ਆਪਣੀ ਧਰਤੀ ਦੀ ਰਾਖੀ ਕੀਤੀ। ਆਓ ਇਸ ਕਹਾਣੀ ਨੂੰ ਅੱਗੇ ਵਧਾਈਏ, ਜਿੱਥੇ ਅਸੀਂ ਦੇਖਾਂਗੇ ਕਿ ਕਿਵੇਂ ਵੀਰ ਸਿੰਘ ਦੀ ਆਤਮਾ ਨੇ ਮਰਨ ਤੋਂ ਬਾਅਦ ਵੀ Border ਤੇ ਪਹਿਰਾ ਜਾਰੀ ਰੱਖਿਆ ਅਤੇ ਕਿਵੇਂ ਉਸ ਦੀ ਮੌਜੂਦਗੀ ਨੇ ਸੈਨਿਕਾਂ ਅਤੇ ਲੋਕਾਂ ਦਾ ਦਿਲ ਛੂਹਿਆ। ਪੰਦਰਾਂ ਦਸੰਬਰ ਦੀ ਘਟਨਾ ਤੋਂ ਬਾਅਦ ਸ਼ਹੀਦ ਪੋਸਟ ਦੀ ਹਰ ਰਾਤ ਇੱਕ ਨਵੇਂ ਅਨੁਭਵ ਦੀ ਸਾਖੀ ਬਣਨ ਲੱਗੀ। ਸੈਨਿਕ ਜੋ ਸਰਦੀਆਂ ਦੀਆਂ ਠੰਡੀਆਂ ਰਾਤਾਂ ਵਿੱਚ ਚੌਕਸੀ ਨਾਲ ਪਹਿਰਾ ਦਿੰਦੇ ਸਨ, ਅਕਸਰ ਅਜੀਬ ਅਹਿਸਾਸਾਂ ਦੀ ਗੱਲ ਕਰਦੇ। ਕਈਆਂ ਨੂੰ ਲੱਗਦਾ ਕਿ ਕੋਈ ਅਣਦਿਸਦਾ ਸਾਥੀ ਉਹਨਾਂ ਦੇ ਨਾਲ ਖੜਾ ਹੈ। ਕਈ ਵਾਰ ਜਦੋਂ ਧੁੰਦ ਵਿੱਚ ਦੂਰੀ ਵਿੱਚੋਂ ਕੁਝ ਵੀ ਨਹੀਂ ਦਿਖਦਾ, ਤਾਂ ਅਚਾਨਕ ਇੱਕ ਹਲਕੀ ਜਿਹੀ ਰੋਸ਼ਨੀ, ਜਿਹੜੀ ਦੀਵੇ ਦੀ ਲੋ ਵਰਗੀ ਮਹਿਸੂਸ ਹੁੰਦੀ ਸੀ, ਉਹਨਾਂ ਨੂੰ ਦਿਖਾਈ ਦਿੰਦੀ। ਹਵਲਦਾਰ ਬਲਦੇਵ ਸਿੰਘ, ਜਿਸ ਨੇ ਉਸ ਰਾਤ ਪਾਕਿਸਤਾਨੀ ਫੌਜੀਆਂ ਦੀ ਹਰਕਤ ਦੇਖੀ ਸੀ, ਹੁਣ ਪੂਰੀ ਸ਼ਰਧਾ ਨਾਲ ਵੀਰ ਸਿੰਘ ਦੀ ਮੌਜੂਦਗੀ ਤੇ ਵਿਸ਼ਵਾਸ ਕਰਦਾ ਸੀ। ਉਹ ਅਕਸਰ ਨਵੇਂ ਸੈਨਿਕਾਂ ਨੂੰ ਕਹਿੰਦਾ ਕਿ ਇਹ ਪੋਸਟ ਸਾਡੀ ਨਹੀਂ, ਇਹ ਸ਼ਹੀਦਾਂ ਦੀ ਪੋਸਟ ਹੈ। ਵੀਰ ਸਿੰਘ ਅਜੇ ਵੀ ਸਾਡੇ ਨਾਲ ਹਨ, ਜਦੋਂ ਵੀ ਸਾਨੂੰ ਖਤਰਾ ਹੁੰਦਾ ਹੈ ਤਾਂ ਸਾਨੂੰ ਉਹ ਬਚਾਉਣ ਦੇ ਲਈ ਆਉਂਦੇ ਨੇ। ਇੱਕ ਰਾਤ ਜਨਵਰੀ ਦੋ ਹਜ਼ਾਰ ਪੱਚੀ ਦੀ ਸਰਦ ਰਾਤ ਸੀ ਕਿ ਸੈਨਿਕਾਂ ਨੂੰ ਖਬਰ ਮਿਲੀ ਕਿ ਪਾਕਿਸਤਾਨੀ ਸਰਹੱਦ ਪਾਰੋਂ ਇੱਕ ਵੱਡੀ ਘੁਸਪੈਠ ਦੀ ਸਾਜ਼ਿਸ਼ ਰਚੀ ਜਾ ਰਹੀ ਹੈ। ਕੈਪਟਨ ਅਰਜੁਨ ਸ਼ਰਮਾ ਨੇ ਆਪਣੀ ਟੀਮ ਨੂੰ ਤਿਆਰ ਕੀਤਾ, ਪਰ ਮੌਸਮ ਇੰਨਾ ਖਰਾਬ ਸੀ ਕਿ ਡਰੋਨ ਅਤੇ ਸਰਵੇਲੈਂਸ ਸਿਸਟਮ ਵੀ ਪੂਰੀ ਤਰ੍ਹਾਂ ਕੰਮ ਨਹੀਂ ਕਰ ਰਹੇ ਸਨ। ਧੁੰਦ ਅਤੇ ਬਰਫ਼ਬਾਰੀ ਵਿੱਚ ਵਿਜ਼ੀਬਿਲਟੀ ਨੂੰ ਵੀ ਲਗਭਗ ਸਿਰਫ ਦੇਖਿਆ ਜਾ ਰਿਹਾ ਸੀ। ਸੈਨਿਕਾਂ ਦੇ ਦਿਲਾਂ ਦੇ ਵਿੱਚ ਇੱਕ ਅਜੀਬ ਜਿਹਾ ਡਰ ਸੀ। ਅਜਿਹੇ ਮੌਸਮ ਵਿੱਚ ਦੁਸ਼ਮਣ ਦੀ ਹਰਕਤ ਨੂੰ ਰੋਕਣਾ ਲਗਭਗ ਅਸੰਭਵ ਸੀ। ਉਸ ਰਾਤ ਸਿਪਾਹੀ ਵਿਕਰਮ ਨੇ ਆਲੇ ਦੁਆਲੇ ਇੱਕ ਨਵਾਂ ਨਵਾਂ ਇੱਕ ਹੋਰ ਆਰਮੀ ਆਫੀਸਰ ਸੀ, ਉਸ ਦੇ ਨਾਲ ਗੱਲ ਕੀਤੀ ਅਤੇ ਵੀਰ ਸਿੰਘ ਦੀਆਂ ਕਹਾਣੀਆਂ ਸੁਣ ਸੁਣ ਕੇ ਉਸ ਦਾ ਜੋ ਦਿਲ ਹੈ ਉਹ ਸ਼ਰਧਾ ਦੇ ਨਾਲ ਭਰਿਆ ਹੋਇਆ ਸੀ। ਚੌਂਕੀ ਦੇ ਨੇੜੇ ਸਾਇਰਨ ਤੇ ਇੱਕ ਦੀਵਾ ਜਗਾਉਣ ਦੇ ਲਈ ਗਿਆ, ਜਿੱਥੇ ਵੀਰ ਸਿੰਘ ਦੀ ਚੈੱਕ ਪੋਸਟ ਸੀ। ਉਸ ਨੇ ਹੱਥ ਜੋੜ ਕੇ ਅਰਦਾਸ ਕੀਤੀ ਕਿ ਵੀਰ ਸਿੰਘ ਜੀ, ਸਾਡੀ ਰਾਖੀ ਕਰੋ, ਸਾਨੂੰ ਹੁਣ ਤੁਹਾਡੀ ਲੋੜ ਹੈ। ਅਰਦਾਸ ਪੂਰੀ ਹੁੰਦੇ ਹੀ ਅਚਾਨਕ ਇੱਕ ਤੇਜ਼ ਹਵਾ ਦਾ ਝੋਂਕਾ ਆਇਆ, ਜਿਸ ਨੇ ਦੀਵੇ ਦੀ ਲੋ ਨੂੰ ਹੋਰ ਚਮਕੀਲਾ ਕਰ ਦਿੱਤਾ। ਵਿਕਰਮ ਦੇ ਰੋਂਗਟੇ ਖੜੇ ਹੋ ਗਏ। ਉਸ ਨੂੰ ਮਹਿਸੂਸ ਹੋਇਆ ਕਿ ਜਿਵੇਂ ਕੋਈ ਅਣਦਿਸਦੀ ਸ਼ਕਤੀ ਉਸ ਦੇ ਨੇੜੇ ਆ ਕੇ ਖੜ ਗਈ ਹੈ। ਉਸ ਸਮੇਂ ਪਾਕਿਸਤਾਨੀ ਸਰਹੱਦ ਪਾਰੋਂ ਅੱਤਵਾਦੀਆਂ ਦਾ ਇੱਕ ਸਮੂਹ, ਜਿਸ ਨੂੰ ਪਾਕਿਸਤਾਨੀ ਫੌਜ ਦਾ ਸਮਰਥਨ ਸੀ, ਐਲਓਸੀ ਪਾਰ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀ। ਉਹਨਾਂ ਦਾ ਇਰਾਦਾ ਸੀ ਕਿ ਧੁੰਦ ਦਾ ਫਾਇਦਾ ਉਠਾ ਕੇ ਸ਼ਹੀਦ ਪੋਸਟ ਨੂੰ ਨੁਕਸਾਨ ਪਹੁੰਚਾਇਆ ਜਾਵੇ ਅਤੇ ਭਾਰਤੀ ਸੈਨਿਕਾਂ ਨੂੰ ਘੇਰ ਲਿਆ ਜਾਵੇ। ਪਰ ਜਿਵੇਂ ਹੀ ਉਹ ਸਰਹੱਦ ਦੇ ਨੇੜੇ ਪਹੁੰਚੇ, ਅਚਾਨਕ ਉਹਨਾਂ ਦੇ ਸੰਚਾਰ ਯੰਤਰਾਂ ਦੇ ਵਿੱਚ ਖਰਾਬੀ ਸ਼ੁਰੂ ਹੋ ਗਈ। ਰੇਡੀਓ ਤੇ ਸਿਰਫ ਇੱਕ ਅਜੀਬ ਜਿਹੀ ਸੀਟੀ ਵੱਜਣ ਲੱਗੀ ਅਤੇ ਉਹਨਾਂ ਦੇ ਨਕਸ਼ੇ ਅਤੇ ਜੀਪੀਐਸ ਸਿਸਟਮ ਨੇ ਕੰਮ ਕਰਨਾ ਬੰਦ ਕਰ ਦਿੱਤਾ। ਸਭ ਤੋਂ ਅਜੀਬ ਗੱਲ ਇਹ ਸੀ ਕਿ ਅੱਤਵਾਦੀਆਂ ਨੂੰ ਅਚਾਨਕ ਇੱਕ ਅਜੀਬ ਜਿਹੀ ਡਰਾਉਣੀ ਮੌਜੂਦਗੀ ਮਹਿਸੂਸ ਹੋਈ। ਉਹਨਾਂ ਵਿੱਚੋਂ ਇੱਕ, ਜਿਸ ਦਾ ਨਾਂ ਅਹਿਮਦ ਸੀ, ਬਾਅਦ ਵਿੱਚ ਫੜੇ ਜਾਣ ਤੇ ਦੱਸਦਾ ਸੀ ਕਿ ਅਸੀਂ ਅੱਗੇ ਵਧਣ ਦੀ ਕੋਸ਼ਿਸ਼ ਕੀਤੀ, ਪਰ ਮੈਨੂੰ ਲੱਗਿਆ ਕਿ ਜਿਵੇਂ ਕੋਈ ਸਾਡੇ ਮਗਰ ਖੜਾ ਹੈ। ਮੈਂ ਮੁੜ ਕੇ ਦੇਖਿਆ ਤਾਂ ਇੱਕ ਚਮਕਦਾਰ ਸਾਈਕਲ ਵਰਗੀ ਚੀਜ਼ ਖੜੀ ਸੀ, ਜਿਸ ਦੇ ਨਾਲ ਇੱਕ ਸੈਨਿਕ ਦੀ ਸ਼ਕਲ ਸੀ। ਮੇਰੇ ਸਾਥੀਆਂ ਨੇ ਵੀ ਉਹੀ ਦੇਖਿਆ। ਅਸੀਂ ਸਾਰੇ ਡਰ ਦੇ ਮਾਰੇ ਭੱਜਣ ਲੱਗੇ। ਉਸ ਸਮੇਂ ਸ਼ਹੀਦ ਪੋਸਟ ਤੇ ਸੈਨਿਕਾਂ ਨੂੰ ਅਚਾਨਕ ਇੱਕ ਅਜੀਬ ਜਿਹੀ ਸੁਰਾਗ ਮਿਲੀ। ਵਿਕਰਮ, ਜੋ ਕਿ ਹੁਣ ਸਾਇਰਨ ਦੇ ਨੇੜੇ ਸੀ, ਉਸਨੇ ਦੇਖਿਆ ਕਿ ਦੀਵੇ ਦੀ ਲੋ ਅਚਾਨਕ ਇੱਕ ਖਾਸ ਦਿਸ਼ਾ ਦੇ ਵੱਲ ਝੁਕ ਗਈ ਹੈ, ਜਿਵੇਂ ਕੋਈ ਸੰਕੇਤ ਦੇ ਰਿਹਾ ਹੈ। ਉਸਨੇ ਤੁਰੰਤ ਕੈਪਟਨ ਸ਼ਰਮਾ ਨੂੰ ਦੱਸਿਆ। ਸ਼ਰਮਾ ਜੀ, ਜੋ ਹੁਣ ਵੀਰ ਸਿੰਘ ਦੀਆਂ ਕਹਾਣੀਆਂ ਤੇ ਅੱਧਾ ਅੱਧ ਵਿਸ਼ਵਾਸ ਰੱਖਦਾ ਸੀ, ਉਹ ਵੀ ਉਸ ਦਿਸ਼ਾ ਦੇ ਵੱਲ ਧਿਆਨ ਦਿੱਤਾ ਅਤੇ ਸੱਚਮੁੱਚ ਜਦੋਂ ਉਸਨੇ ਆਪਣੇ ਨਾਈਟ ਵਿਜ਼ਨ ਬਾਈਨੋਕੂਲਰ ਦੇ ਨਾਲ ਵੇਖਿਆ ਤਾਂ ਉਸਨੂੰ ਅੱਤਵਾਦੀਆਂ ਦੀ ਹਰਕਤ ਦਿਖਾਈ ਦਿੱਤੀ। ਕੈਪਟਨ ਸ਼ਰਮਾ ਨੇ ਤੁਰੰਤ ਆਪਣੀ ਟੀਮ ਨੂੰ ਸੁਚੇਤ ਕੀਤਾ ਅਤੇ ਇੱਕ ਸੰਖੇਪ ਪਰ ਸਖਤ ਜੰਗ ਛਿੜ ਗਈ। ਅੱਤਵਾਦੀ ਜੋ ਪਹਿਲਾਂ ਹੀ ਡਰ ਦੀ ਹੇਠ ਸਨ, ਜਲਦੀ ਹੀ ਹਾਰ ਮੰਨ ਗਏ। ਅੱਤਵਾਦੀ ਮਾਰੇ ਗਏ ਅਤੇ ਬਾਕੀਆਂ ਨੂੰ ਫੜ ਲਿਆ ਗਿਆ। ਜਦੋਂ ਉਹਨਾਂ ਨੂੰ ਪੁੱਛਗਿੱਛ ਦੇ ਲਈ ਲਿਜਾਇਆ ਗਿਆ ਤਾਂ ਉਹਨਾਂ ਨੇ ਇੱਕ ਹੀ ਗੱਲ ਦੁਹਰਾਈ ਕਿ ਉਸ ਸੈਨਿਕ ਦੀ ਆਤਮਾ ਨੇ ਸਾਨੂੰ ਰੋਕਿਆ, ਅਸੀਂ ਉਸ ਦੀ ਸ਼ਕਤੀ ਦੇ ਅੱਗੇ ਨਹੀਂ ਟਿਕ ਸਕੇ। ਇਹ ਸਿਰਫ ਇੱਕ ਜੰਗੀ ਜਿੱਤ ਨਹੀਂ ਸੀ, ਇਹ ਵੀਰ ਸਿੰਘ ਦੀ ਆਤਮਾ, ਉਸ ਦੀ ਅਟੂਟ ਲਗਨ ਦੀ ਨਿਸ਼ਾਨੀ ਸੀ, ਜੋ ਮੌਤ ਤੋਂ ਬਾਅਦ ਵੀ ਆਪਣੀ ਧਰਤੀ ਦੇ ਨਾਲ ਜੁੜੀ ਰਹੀ। ਸਥਾਨਕ ਲੋਕਾਂ ਦਾ ਮੰਨਣਾ ਸੀ ਕਿ ਵੀਰ ਸਿੰਘ ਦੀ ਆਤਮਾ ਉਸ ਸਾਇਰਨ ਦੇ ਦੀਵੇ ਵਿੱਚ ਵਸਦੀ ਸੀ। ਜਦੋਂ ਵੀ ਸਰਹੱਦ ਤੇ ਖਤਰਾ ਹੁੰਦਾ, ਉਹ ਦੀਵਾ ਅਜੀਬ ਤਰੀਕੇ ਨਾਲ ਸੰਕੇਤ ਦਿੰਦਾ ਸੀ, ਕਦੇ ਲੋ ਚਮਕਦੀ, ਕਦੇ ਹਵਾ ਦੇ ਝੋਂਕੇ ਨਾਲ ਝੁਕਦੀ। ਇੱਕ ਬਜ਼ੁਰਗ ਸੰਤ ਬਾਬਾ ਰਣਜੀਤ ਸਿੰਘ, ਜੋ ਨੇੜਲੇ ਪਿੰਡ ਵਿੱਚ ਰਹਿੰਦੇ ਸਨ, ਉਹਨਾਂ ਨੇ ਇਸ ਰਹੱਸ ਦੀ ਵਿਆਖਿਆ ਕੀਤੀ। ਉਹਨਾਂ ਨੇ ਕਿਹਾ ਕਿ ਸ਼ਹੀਦਾਂ ਦੀਆਂ ਆਤਮਾਵਾਂ ਸਾਡੀ ਧਰਤੀ ਦੀ ਸੁਰੱਖਿਆ ਦੇ ਲਈ ਸਦਾ ਜੁੜੀਆਂ ਰਹਿੰਦੀਆਂ ਹਨ। ਵੀਰ ਸਿੰਘ ਦਾ ਜਜ਼ਬਾ ਇੰਨਾ ਪਵਿੱਤਰ ਸੀ ਕਿ ਉਸ ਦੀ ਆਤਮਾ ਨੂੰ ਸੁਰਗ ਵਿੱਚ ਵੀ ਚੈਨ ਨਹੀਂ ਮਿਲਿਆ। ਉਹ ਅਜੇ ਵੀ ਇੱਥੇ ਹੈ, ਸਾਡੀ ਰਾਖੀ ਕਰਦਾ ਹੈ। ਬਾਬਾ ਜੀ ਨੇ ਦੱਸਿਆ ਕਿ ਅਜਿਹੀਆਂ ਆਤਮਾ ਉਦੋਂ ਤੱਕ ਧਰਤੀ ਤੇ ਰਹਿੰਦੀਆਂ ਹਨ ਜਦੋਂ ਤੱਕ ਉਹਨਾਂ ਦਾ ਕੋਈ ਅਧੂਰਾ ਸੁਪਨਾ ਜਾਂ ਫਿਰ ਫਰਜ਼ ਜੋ ਹੈ ਉਹ ਪੂਰਾ ਨਾ ਹੋ ਸਕੇ। ਜੀ ਹਾਂ, ਤੁਹਾਡੀ ਇਸ video ਦੇ ਬਾਰੇ ਕੀ ਰਾਏ ਹੈ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇਸ video ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ।